ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਲੈ ਕੇ ਅੱਜ ਦੀ ਨਵੀਂ ਕਹਾਣੀ। ਤੁਹਾਨੂੰ ਪਸੰਦ ਜ਼ਰੂਰ ਆਵੇਗੀ ਜੀ ਤੇ ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਕਾਨੂ ਬੇਹੱਦ ਕਮਜ਼ੋਰ ਹੋ ਚੁੱਕਿਆ ਸੀ। ਉੱਠਣ ਬੈਠਣ ਦੀ ਉਹਦੇ ਵਿੱਚ ਹਿੰਮਤ ਨਹੀਂ ਸੀ ਬਚੀ। ਉਹਦੀਆਂ ਅੱਖਾਂ ਅੰਦਰ ਨੂੰ ਧਸੀਆਂ ਪਈਆਂ ਸਨ। ਮੀਟੀਆਂ ਅੱਖਾਂ ਉਹ ਕਈ ਵਾਰ ਪੂਰਾ ਜ਼ੋਰ ਲਾ ਕੇ ਖੋਲ੍ਹਦਾ। ਤਰਸਾਈ ਤੇ ਲਲਚਾਈ ਨਜ਼ਰ ਨਾਲ ਦੂਰ ਪਰ੍ਹਾਂ ਸੋਮਾਲੀਆ ਦੀ ਰਾਜਧਾਨੀ ਤੋਂ ਆਉਂਦੀ ਟੁੱਟੀ ਸੜਕ ਵੱਲ ਵੇਖਦਾ ਤੇ ਫਿਰ ਨਿਰਾਸ਼ਾ 'ਚ ਘਿਰੇ ਫਿਰ ਮੀਟ ਲੈਂਦਾ। ਕਈ ਵਾਰ ਫਿਰ ਉਹ ਆਪਦੇ ਆਲੇ-ਦੁਆਲੇ 50 ਤੋਂ ਵੀ ਵੱਧ ਸੁੱਕੇ ਕਰੰਗ ਬਣੇ ਆਪਣੇ ਵਰਗੇ ਬੱਚਿਆਂ ਨੂੰ ਆਪਣੀਆਂ ਮਾਵਾਂ ਦੇ ਬਿਨ ਦੁੱਧੋਂ ਥਣਾਂ ਨੂੰ ਝਰੁੰਡਦੇ ਵਿਲਕਦੇ ਹੋਏ ਵੀ ਵੇਖਦਾ ਤੇ ਇੱਕ ਚੀਜ਼ ਜਿਹੀ ਮਹਿਸੂਸ ਤੇ ਇੱਕ ਸਿੱਸ ਵੱਟਦਾ। ਕਦੇ-ਕਦੇ ਉਹ ਓਪਰੀ ਜਿਹੀ ਨਜ਼ਰ ਕੈਂਪ ਦੇ ਗੇਟ ਵੱਲ ਵੀ ਮਾਰ ਲੈਂਦਾ। ਗੇਟ, ਜਿਹਦਾ ਬੂਹਾ ਖੁੱਲ੍ਹਣ ਤੇ ਇੱਕ ਸੰਜੀਦਾ ਗੰਭੀਰ ਨਰਸ ਨੇ ਬਾਹਰ ਆਉਣਾ ਸੀ। ਉਹਦੀ ਜਾਂ ਉਸ ਤੋਂ ਵੀ ਘੱਟ ਉਮਰ ਦੇ ਕੁਝ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਦੀਆਂ ਛਾਤੀਆਂ ਨਾਲੋਂ ਨਖੇੜ ਕੇ ਗੇਟ ਦੇ ਅੰਦਰ ਲੈ ਕੇ ਜਾਣਾ ਸੀ, ਜਿਹਦੇ ਨਾਲ ਉਹਨਾਂ ਦੀਆਂ ਮਾਵਾਂ ਦੀਆਂ ਨਜ਼ਰਾਂ ਵਿੱਚ ਇੱਕ ਆਸ਼ਾ ਭਰੀ ਅਨੋਖੀ ਚਮਕ ਲਿਸ਼ਕ ਪੈਣੀ ਸੀ। ਉਹ ਇਹ ਪਿਛਲੇ ਹਫ਼ਤੇ ਆਇਆ ਵੇਖ ਗਿਆ ਸੀ। ਕਾਨੂ ਦੀ ਮਾਂ ਨਹੀਂ ਸੀ। ਮਾਂ ਪਤਾ ਨਹੀਂ ਕਿੱਥੇ ਚਲੀ ਗਈ, ਉਹਨੂੰ ਕਿਉਂ ਛੱਡ ਗਈ ਸੀ। ਉਹਨੂੰ ਲੈ ਕੇ ਆਇਆ ਸੀ ਉਹਦਾ ਬਿਰਧ ਬਾਬਾ। ਦੱਸਦਾ ਸੀ ਕਿ ਇੱਕ ਰਾਤ ਉਹਦੇ ਮੁਲਕ 'ਚ ਉਹਨਾਂ ਦੀ ਰੱਖਿਆ ਕਰਨ ਆਏ ਅਮਰੀਕਨ ਫੌਜੀ ਆਪਣੀਆਂ ਆਕੜੀਆਂ ਵਰਦੀਆਂ 'ਚ ਕਸੇ ਹੋਏ ਉਹਨਾਂ ਦੇ ਘਰ ਆਏ ਸੀ ਤੇ ਉਹਦੇ ਪਿਓ ਨੂੰ ਤੇ ਮਾਂ ਨੂੰ ਆਪਣੀ ਜੀਪ 'ਚ ਸੁੱਟ ਕੇ ਲੈ ਗਏ। ਉਹਦੀ ਮਾਂ ਉਹਨਾਂ ਦੇ ਨਿੱਕੇ ਜਿਹੇ ਪਿੰਡ ਦੇ ਸਕੂਲ 'ਚ ਪੜ੍ਹਾਉਂਦੀ ਸੀ। ਮੋਗਾਡਿਸ਼ੂ ਤੋਂ 20 ਕੁ ਕਿਲੋਮੀਟਰ ਇੱਕ ਚੌਰਾਹੇ 'ਤੇ ਹੀ ਉਹ ਨਿੱਕਾ ਜਿਹਾ ਇੱਕ ਪਿੰਡ ਹੁੰਦਾ ਸੀ। ਹੁਣ ਸਿਵਾਏ ਇਸ ਕੈਂਪ ਤੋਂ ਹੋਰ ਕੁਝ ਨਹੀਂ ਸੀ ਦੇਖਣ ਨੂੰ ਮਿਲਦਾ। ਖਾਨਾ ਜੰਗੀ ਨੇ ਇੱਥੇ ਵਸਦੇ ਪਿੰਡ ਦਾ ਨਾਮੋ ਨਿਸ਼ਾਨ ਮਿਟਾਉਣ 'ਚ ਆਪਣੀ ਜਿੱਤ ਦੇ ਭੰਗੜੇ ਪਾ ਲਏ ਸਨ। ਤਬਾਹੀ ਮਚਾ ਦਿੱਤੀ ਸੀ। ਘਰਾਂ ਦੇ ਘਰ ਖਾਲੀ ਕਰ ਦਿੱਤੇ ਸਨ। ਸੋਕੇ ਮਾਰੀਆਂ ਬਚੀਆਂ ਫਸਲਾਂ ਵੀ ਨਫ਼ਰਤਾਂ ਦੀ ਅੱਗ ਦੀ ਭੇਟ ਚੜ੍ਹਾ ਦਿੱਤੀਆਂ ਸੀ। ਚਾਰਾ ਨਾ ਮਿਲਣ ਤੇ ਮਰੇ ਪਸ਼ੂਆਂ ਦੇ ਕਰੰਗਾਂ ਤੇ ਗਿਰਝਾਂ ਰੋਜ਼ ਫਿਸਟ ਕਰਦੀਆਂ। ਪੁੱਜ-ਪੁੱਜ ਕੇ ਲਟਬੋਰੀਆਂ ਹੋਈਆਂ ਅੰਬਰ ਦੀ ਛਾਤੀ 'ਚ ਮੋਰੀਆਂ ਕਰਦੀਆਂ ਰਹਿੰਦੀਆਂ। ਕਾਨੂ ਹਜੇ ਪੂਰੇ 10 ਸਾਲਾਂ ਦਾ ਨਹੀਂ ਸੀ ਹੋਇਆ, ਪਰ ਉਹਨੂੰ ਵੇਖ ਕੇ ਕੋਈ ਵੀ ਕਿਆਸ ਨਹੀਂ ਸੀ ਕਰ ਸਕਦਾ ਕਿ ਉਹ ਇੰਨੀ ਉਮਰ ਦਾ ਵੀ ਹੋਵੇਗਾ। ਇਸ ਨੂੰ ਇੱਥੇ ਲੈ ਕੇ ਆਏ ਆਪਣੇ ਬਾਬੇ ਦੇ ਗੋਡਿਆਂ ਤੇ ਸਿਰ ਰੱਖੀ ਬੈਠਿਆ ਸੀ। ਇਸ ਸਹਾਰੇ ਤੋਂ ਬਿਨਾਂ ਸ਼ਾਇਦ ਉਸ ਤੋਂ ਬਹੁਤਾ ਚਿਰ ਬੈਠਾ ਵੀ ਨਹੀਂ ਸੀ ਜਾਣਾ। ਲੰਮੇ ਪੈਣ ਨਾਲ ਉਹਨੂੰ ਗੇਟ ਖੁੱਲ੍ਹਦਾ ਤੇ ਬੰਦ ਹੁੰਦਾ ਦਿਸ ਨਹੀਂ ਸੀ ਸਕਣਾ। ਮੋਗਾਡਿਸ਼ੂ ਤੋਂ ਧੂੜ ਉਡਾਉਂਦੀ ਖਸਤਾ ਜਿਹੀ ਜੀਪ ਦਾ ਖੜਾਕ ਸੁਣਨ ਤੇ ਕੈਂਪ ਦੇ ਅੰਦਰ ਤੇ ਬਾਹਰ ਹਰ ਕਿਸੇ ਦੇ ਕੰਨ ਖੜ੍ਹੇ ਹੋਏ।
ਅੱਖਾਂ ਟੁੱਟੀ ਜਿਹੀ ਸੜਕ 'ਤੇ ਚਿਪਕ ਗਈਆਂ। ਕਾਨੂੰ ਵੀ ਇੱਕ ਵਾਰ ਫਿਰ ਆਪਣੀਆਂ ਅੱਖਾਂ ਜ਼ੋਰ ਨਾਲ ਖੋਲ੍ਹਦਾ, ਹੌਲੀ-ਹੌਲੀ ਸੁੱਕੀ ਛਿਟੀ ਬਣੀ ਗਰਦਨ 'ਤੇ ਫੁੱਟਬਾਲ ਵਰਗਾ ਟਿਕਿਆ ਸਿਰ ਘੁਮਾ ਕੇ ਖੜਕੇ ਨਾਲ ਜੋੜ ਲੈਂਦਾ। ਕੈਂਪ ਦੇ ਗੇਟ ਤੋਂ ਕੋਈ 50 ਕੁ ਗਜ਼ਾਂ ਤੋਂ ਵਜਾਇਆ ਡਰਾਈਵਰ ਦਾ ਹਾਰਨ ਸੁਣ ਕੇ ਕੈਂਪ ਦਾ ਗੇਟ ਹੌਲੀ-ਹੌਲੀ ਖੁੱਲ੍ਹਦਾ। ਹੱਟੇ-ਕੱਟੇ ਦੋ ਸਿਪਾਹੀ ਹੱਥਾਂ 'ਚ ਬੰਦੂਕਾਂ ਫੜੀ, ਜਿਨ੍ਹਾਂ 'ਤੇ ਇਸ ਮੁਲਕ 'ਤੇ ਪਏ ਕਾਲ ਦਾ ਕੋਈ ਅਸਰ ਨਹੀਂ ਸੀ ਲੱਗਦਾ, ਜੀਪ ਤੋਂ ਛਾਲਾਂ ਮਾਰ ਕੇ ਬਾਹਰ ਆਉਂਦੇ ਨੇ। ਜੁੜੀ ਭੀੜ ਨੂੰ ਛੁਛਕਾਰ-ਛੁਛਕਾਰ ਪਰੇ ਕਰਦੇ ਹੋਏ ਜੀਪ ਲਈ ਕੈਂਪ ਦੇ ਗੇਟ ਤੱਕ ਪਹੁੰਚਣ ਲਈ ਰਾਹ ਬਣਾਉਂਦੇ ਨੇ। ਉਹ ਉੱਚੀ-ਉੱਚੀ ਬੋਲ ਰਹੇ ਨੇ, ਦਬਾ ਰਹੇ ਨੇ, ਗਾਲ੍ਹਾਂ ਵੀ ਦੇ ਰਹੇ ਨੇ। ਜਦੋਂ ਕੋਈ ਬਹੁਤੀ ਲਾਚਾਰ ਤੇ ਉਦਾਸ ਮਾਂ ਆਪਣੇ ਬੱਚੇ ਦੀ ਸਲਾਮਤੀ ਲਈ ਵਿਲਕਦੀ ਹੋਈ ਜੀਪ ਦੇ ਨੇੜੇ ਹੋਣ ਦੀ ਕੋਸ਼ਿਸ਼ ਵੀ ਕਰਦੀ ਹੈ ਤਾਂ ਉਹਦੇ ਮੋਰਾਂ 'ਤੇ ਰਫਲ ਦਾ ਵੱਟ ਵੀ ਜੜ ਦਿੰਦੇ ਨੇ। ਜੀਪ ਇਸ ਹਾੜੇ ਕੱਢਦੀ ਕੁਰਲਾਉਂਦੀ ਭੀੜ 'ਚੋਂ ਰਿੰਗਦੀ ਕੈਂਪ ਦਾ ਗੇਟ ਲੰਘ ਜਾਂਦੀ ਆ। ਕੈਂਪ ਦਾ ਗੇਟ ਇੱਕ ਵਾਰ ਫਿਰ ਬੰਦ ਹੋ ਜਾਂਦਾ ਹੈ। ਭੀੜ ਦੀਆਂ ਅੱਖਾਂ 'ਚ ਆਈ ਮਾਸਾ ਕੁ ਆਸ ਫਿਰ ਬਿਆਬਾਨੀ ਤੇ ਵਾਹ ਵਰੋਲਿਆਂ 'ਚ ਗਵਾਚ ਜਾਂਦੀ ਹੈ। ਕਾਨੂੰ ਵੀ ਇੱਕ ਵਾਰ ਫਿਰ ਲਾਚਾਰੀ 'ਚ ਅੱਖਾਂ ਮੀਟ ਲੈਂਦਾ ਹੈ। ਕ੍ਰਿਸਟੀਨਾ ਆਪਣੇ ਸਹਿਕਰਮੀਆਂ ਨਾਲ ਹੋ ਕੇ ਸਮਾਨ ਲੁਹਾਉਂਦੀ ਆ। ਡਿਲੀਵਰੀ ਨੋਟ 'ਤੇ ਦਸਤਖਤ ਕਰਨ ਤੋਂ ਪਹਿਲਾਂ ਉਹਨੂੰ ਗਹੁ ਨਾਲ ਵੇਖਦੀ ਆ। ਉਹਦੇ ਮੁਜਮ ਸਮਾਨ ਦੀ ਗਿਣਤੀ ਕਰਦੀ ਆ। ਸਮਾਨ ਤਾਂ ਮਸਾਂ ਅੱਧਾ ਹੈ। ਉਹਦੇ ਮੱਥੇ 'ਤੇ ਗੁੱਸੇ ਦੇ ਡੂੰਘੇ ਸਿਆੜ ਉੱਘੜੇ ਨੇ। ਕ੍ਰਿਸਟੀਨਾ ਨੇ ਆਪਣਾ ਨਰਸਿੰਗ ਦਾ ਕੋਰਸ ਮੁਕਾਉਂਦਿਆਂ ਹੀ ਸੇਵ ਦੀ ਚਿਲਡਰਨ ਨਾਮ ਦੀ ਚੈਰਿਟੀ ਦੇ ਦਫ਼ਤਰ 'ਚ ਆਪਣਾ ਨਾਮ ਦਰਜ ਕਰਵਾਇਆ ਸੀ। ਉਹਨੇ ਨਰਸਿੰਗ ਦਾ ਕੋਰਸ ਕੀਤਾ ਤੇ ਇਸ ਭਾਵਨਾ ਨਾਲ ਸੀ ਕਿ ਉਹ ਗਰੀਬ, ਬਿਮਾਰ, ਮਜਬੂਰ ਲੋਕਾਂ ਦੀ ਮਦਦ ਕਰੇਗੀ। ਇਸੇ ਉਤਸ਼ਾਹ ਨਾਲ ਉਹ ਨੱਕੋ ਨੱਕ ਹੋਈ ਸੋਮਾਲੀਆ ਦੀ ਖਾਨਾ ਜੰਗੀ ਵਿੱਚ ਹੋਈ ਤਬਾਹੀ ਦੀਆਂ ਖ਼ਬਰਾਂ ਪੜ੍ਹੀਆਂ ਤੇ ਟੈਲੀਵਿਜ਼ਨ 'ਤੇ ਹੋਈ ਬਰਬਾਦੀ ਨੂੰ ਵੇਖਿਆ, ਮਦਦ ਲਈ ਅਮਰੀਕਾ ਫੌਜਾਂ ਉਸ ਮੁਲਕ ਨੂੰ ਜਾਂਦੀਆਂ ਵੇਖੀਆਂ ਤਾਂ ਆਪਣਾ ਮਨ ਉਸ ਮੁਲਕ 'ਚ ਜਾ ਕੇ ਭੁੱਖ ਤੇ ਬਿਮਾਰੀ ਨਾਲ ਮਰ ਰਹੇ ਬੱਚਿਆਂ ਦੀ ਸੇਵਾ ਲਈ ਬਣਾ ਲਿਆ। ਉੱਥੋਂ ਦੇ ਖ਼ਤਰਿਆਂ ਬਾਰੇ ਆਪਣੇ ਮਾਂ-ਪਿਓ ਦੀ ਦਿੱਤੀ ਚੇਤਾਵਨੀ ਨੂੰ ਵੀ ਅਣਗੌਲਿਆ ਕਰਕੇ ਸੋਮਾਲੀਆ ਦੇ ਸ਼ਹਿਰ ਮੋਗਾਡੀਸੂ ਆਣ ਉਤਰੀ ਸੀ। ਲੰਡਨੋਂ ਤੁਰਨ ਤੋਂ ਪਹਿਲਾਂ ਉਸ ਨੇ ਮੋਗਾਡੀਸੂ ਤੋਂ ਕੋਈ 20 ਕੁ ਮੀਲ ਸੇਵ ਦੀ ਚਿਲਡਰਨ ਚੈਰਿਟੀ ਦੇ ਇੱਕ ਕੈਂਪ ਲਈ ਆਪਣਾ ਨਾਮ ਰਜਿਸਟਰ ਕਰਵਾਇਆ ਸੀ। ਚੈਰਿਟੀ ਕਾਰਕੁਨਾਂ ਨੂੰ ਹੋਰ ਕੀ ਚਾਹੀਦਾ? ਉਸ ਨੂੰ ਤਾਂ ਇਹੋ ਜਿਹੀਆਂ ਜਵਾਨ, ਖ਼ਤਰਿਆਂ 'ਚ ਵੀ ਸੇਵਾ ਭਾਵ ਉਤਸ਼ਾਹ ਨਾਲ ਸਰੂਰੀਆਂ ਨਰਸਾਂ ਦੀ ਬੇਹੱਦ ਲੋੜ ਸੀ। ਉਹਨਾਂ ਨੇ ਖਿੜੇ ਮੱਥੇ ਉਹਦੀ ਖਾਹਿਸ਼ ਨੂੰ ਮਨਜ਼ੂਰੀ ਦੇ ਠੱਪਾ ਲਾ ਦਿੱਤਾ। ਕੈਂਪ ਤੱਕ ਪਹੁੰਚਣ ਦਾ ਸਾਰਾ ਪ੍ਰਬੰਧ ਕਰ ਦਿੱਤਾ। ਬਾਕੀ ਦਾ ਸਮਾਨ ਕਿੱਥੇ ਲਾਹ ਕੇ ਆਏ ਹੋ? ਕ੍ਰਿਸਟੀਨਾ ਦੇ ਬੋਲਾਂ 'ਚੋਂ ਕਿਲ੍ਹੇ ਢਾਹੁਣ ਵਰਗੀ ਆਕੜ ਤੇ ਅੱਖਾਂ 'ਚ ਸਾਰਾ ਕੁਝ ਝੁਲਸ ਦੇਣ ਵਰਗਾ ਭਾਂਬੜ ਬਲ ਰਿਹਾ ਸੀ।
ਸਾਨੂੰ ਜੋ ਦਿੱਤਾ ਗਿਆ ਲੈ ਆਏ। ਡਰਾਈਵਰ ਤੇ ਸਿਪਾਹੀ ਅਣਜਾਣ ਜਿਹੇ ਬਣ ਕੇ ਆਪਣੀ ਲਾਚਾਰੀ ਦਰਸਾਉਂਦੇ ਹੋਏ ਇੱਕ ਦੂਜੇ ਨਾਲ ਨਜ਼ਰਾਂ ਮਿਲਾਉਂਦੇ ਨੇ ਤੇ ਮਿੰਨਾ-ਮਿੰਨਾ ਮੁਸਕੜੀਏ ਹੱਸਦੇ ਨੇ। ਪਰ ਕ੍ਰਿਸਟੀਨਾ ਨੂੰ ਹੁਣ ਤੱਕ ਪਤਾ ਲੱਗ ਚੁੱਕਿਆ ਸੀ ਕਿ ਉਹਦੇ ਕੈਂਪ ਲਈ ਅਲਾਟ ਹੋਇਆ ਸਮਾਨ ਕੈਂਪ 'ਚ ਪਹੁੰਚਣ ਤੋਂ ਪਹਿਲਾਂ ਹੀ ਕਈ ਥਾਈਂ ਹੋਰ ਵੰਡਿਆ ਗਿਆ ਹੋਣਾ। ਦੁੱਧ ਦੇ ਡੱਬੇ ਗਾਇਬ ਸਨ, ਤਾਕਤ ਵਾਲੇ ਬਿਸਕੁਟਾਂ ਦੇ ਪੈਕਟ ਵੀ ਖੁੱਲ੍ਹੇ ਪਏ ਸਨ, ਪਾਣੀ ਦੀਆਂ ਬੋਤਲਾਂ ਦੀ ਗਿਣਤੀ ਘੱਟ ਸੀ। ਡਿਲੀਵਰੀ ਨੋਟ ਅਨੁਸਾਰ ਸਾਰੇ ਸਮਾਨ 'ਚੋਂ ਕਿੰਨਾ ਕੁਝ ਨਹੀਂ ਸੀ ਅੱਜ ਡਿਲੀਵਰੀ 'ਚ। ਕ੍ਰਿਸਟੀਨਾ ਬੇਬਸ ਹੋਈ ਵਿਲਕ ਉੱਠਦੀ ਆ। "ਤੁਹਾਨੂੰ ਸ਼ਰਮ ਨਹੀਂ ਆਉਂਦੀ? ਬਾਹਰ ਭੁੱਖ ਤੇ ਬਿਮਾਰੀ ਨਾਲ ਮਰ ਰਹੀਆਂ ਭੋਰਾ-ਭੋਰਾ ਜਾਨਾਂ 'ਤੇ ਵੀ ਤਰਸ ਨਹੀਂ ਆਉਂਦਾ? ਉਹਨਾਂ ਦੀਆਂ ਅੱਖਾਂ 'ਚ ਝਾਕਿਆ ਕਦੇ? ਉਹਨਾਂ ਦੀਆਂ ਮਾਵਾਂ ਦੀ ਬੇਬਸੀ ਤੇ ਆਪਣੇ ਢਿੱਡ ਦੀਆਂ ਆਂਦਰਾਂ ਲਈ ਵਿਲਕ ਮਹਿਸੂਸ ਕੀਤੀ ਹੈ ਕਦੇ? ਤੁਸੀਂ ਆਪਣੇ ਢਿੱਡ ਵਧਾਈ ਫਿਰਦੇ ਹੋ। ਤੁਹਾਡੇ 'ਤੇ ਤਾਂ ਇਸ ਕਾਲ ਤੇ ਭੁੱਖਮਰੀ ਦਾ, ਇਸ ਭਿਆਨਕ ਖਾਨਾ ਜੰਗੀ ਦਾ ਕੋਈ ਅਸਰ ਨਹੀਂ ਸੀ ਹੋਇਆ ਲੱਗਦਾ।" ਕ੍ਰਿਸਟੀਨਾ ਲੋਹੀ ਲਾਖੀ ਹੋਈ ਉਹਨਾਂ 'ਤੇ ਵਰ ਪੈਂਦੀ ਆ। ਉਸ ਦੀਆਂ ਭਵਾਂ ਤਣੀਆਂ ਜਾਂਦੀਆਂ ਨੇ। ਉਸ ਦੀਆਂ ਕਸਿੱਸ ਵੱਟਣ 'ਤੇ ਮੁੱਠੀਆਂ ਆਪੋ ਮੀਟ ਜਾਂਦੀਆਂ ਨੇ। ਉਹ ਭਸਮ ਕਰ ਦੇਣ ਵਾਲੀ ਕਹਿਰੀ ਤੱਕਣੀ ਨਾਲ ਸਿਪਾਹੀਆਂ ਤੇ ਡਰਾਈਵਰ ਨੂੰ ਦੇਖਦੀ ਆ। "ਮੈਂ ਏਰੀਏ ਅਫ਼ਸਰ ਕੋਲ ਤੁਹਾਡੀ ਸ਼ਿਕਾਇਤ ਕਰਾਂਗੀ," ਉਹਨੇ ਦਬਕਾ ਮਾਰਿਆ। ਡਰਾਈਵਰ ਤੇ ਸਿਪਾਹੀਆਂ ਨੇ ਆਪਸ 'ਚ ਅੱਖਾਂ ਮਿਲਾਈਆਂ ਤੇ ਮੁਸਕੜੀਏ ਹੱਸਦੇ ਹੋਏ ਉਸ ਦੀ ਕਹੀ ਗੱਲ ਨੂੰ ਅਣਗੌਲਿਆ ਕਰ ਗਏ। ਸ਼ਾਇਦ ਇਹੋ ਜਿਹੀਆਂ ਝਿੜਕਾਂ ਦਬਕੇ ਉਹ ਰੋਜ਼ ਸੁਣਦੇ ਸਨ। ਆਦੀ ਹੋ ਗਏ ਸੀ। ਉਹਨਾਂ ਨੂੰ ਸਾਰਾ ਕੁਝ ਪਤਾ ਸੀ ਕਿ ਬਾਹਰਲੇ ਮੁਲਕਾਂ ਤੋਂ ਆਈ ਸਹਾਇਤਾ ਰਾਹਾਂ ਵਿੱਚ ਕਿਵੇਂ ਖੁਰਦੀ ਆ। ਪਹਿਲਾਂ ਜਦੋਂ ਮੋਗਾਡਿਸ਼ੂ ਦੇ ਸੈਂਟਰਲ ਡਿਪੂ 'ਚ ਪਹੁੰਚਦੀ ਹੈ ਤਾਂ ਉੱਪਰਲੀ ਅਫ਼ਸਰਸ਼ਾਹੀ ਵੀ ਉਸ ਵਿੱਚ ਵੱਡੀਆਂ-ਵੱਡੀਆਂ ਮੋਹਰੀਆਂ ਕਰਦੀ ਆ। ਫਿਰ ਜਿਹੜੀ ਬਚਦੀ ਆ, ਕੈਂਪ ਲਈ ਅਲਾਟ ਹੁੰਦੀ ਆ। ਉਸ 'ਚ ਰਾਖੀ ਕਰਨ ਵਾਲੇ ਸਿਪਾਹੀ, ਟਰੱਕਾਂ ਦੇ ਡਰਾਈਵਰ ਤੇ ਜਿਸ ਕਿਸੇ ਦਾ ਵੀ ਹੱਥ ਪਹੁੰਚਦਾ ਹੈ, ਜਿੰਨਾ ਕੁ ਕਰ ਸਕਦਾ ਹੈ, ਚੋਰੀ ਕਰਦਾ ਹੈ। ਹਰ ਕੋਈ ਆਪਣੇ ਅਹੁਦੇ ਮੁਜਬ ਦੀ ਖਿੱਚ-ਧੂਹ ਕਰਦਾ ਹੈ। ਜਿੰਨੀ ਕੁ ਕਿਸੇ ਦੀ ਕੁਰਸੀ ਵੱਡੀ ਤੇ ਅਹਿਮੀਅਤ ਵਾਲੀ ਹੁੰਦੀ ਹੈ, ਉਹ ਆਪਣੀਆਂ ਫੀਤੀਆਂ ਦਾ ਸਹਾਰਾ ਲੈ ਕੇ ਲੁੱਟਾਂ ਖੋਹਾਂ ਕਰਦਾ ਹੈ। ਰਾਸ਼ਨ, ਦਵਾਈਆਂ ਆਪਣਿਆਂ ਲਈ ਰਾਖਵੀਆਂ ਕਰਨ ਤੇ ਬਲੈਕ 'ਚ ਵੇਚਣ ਲਈ ਖਿਸਕਾਉਣ ਦੀ ਪੂਰੀ ਵਾਹ ਲਾਉਂਦਾ ਹੈ। ਕ੍ਰਿਸਟੀਨਾ ਦਾ ਇਹ ਕੈਂਪ 10 ਸਾਲ ਤੋਂ ਨਿੱਕੀ ਉਮਰ ਦੇ ਸਿਰਫ਼ 50 ਬੱਚਿਆਂ ਲਈ ਸੀ। ਇਸ ਵੇਲੇ ਕੈਂਪ 'ਚ 70 ਬੱਚੇ ਸਨ। 50 ਬੱਚਿਆਂ ਲਈ ਸਮਾਨ ਦੇ ਤੌਰ 'ਤੇ ਉਸ ਵਿੱਚ ਖਿੱਚ-ਧੂਹ, 70 ਬੱਚਿਆਂ ਦੀ ਹਾਲਤ ਕਿਵੇਂ ਸੁਧਰੂ? ਇਹ ਫਿਕਰ ਉਹਦੀ ਰੂਹ ਨੂੰ ਸਦਾ ਪੱਚਦਾ ਰਹਿੰਦਾ। ਦਵਾਈਆਂ ਵਾਲੀ ਅਲਮਾਰੀ ਭਾ-ਭਾ ਕਰ ਰਹੀ ਸੀ ਤੇ ਬਾਹਰ ਇੱਕ ਵਿਲਕਦੀ ਭੀੜ ਉਹਦੀ ਸੋਚ ਵਿੱਚ ਬੁਰਕੀਆਂ ਭਰ ਰਹੀ ਸੀ। ਰੂਟੀਨ ਅਨੁਸਾਰ ਹਰ 2 ਹਫ਼ਤਿਆਂ ਬਾਅਦ ਕੈਂਪ ਵਿਚਲੇ ਸਾਰੇ ਬੱਚਿਆਂ ਦਾ ਚੰਗੀ ਤਰ੍ਹਾਂ ਮੁਆਇਨਾ ਕਰਦੀ। ਜਿਨ੍ਹਾਂ ਦੀ ਹਾਲਤ ਉਹਨੂੰ ਕੁਝ ਸੁਧਰੀ ਲੱਗਦੀ, ਬੱਚੇ ਤਕੜੇ ਹੋਏ ਲੱਗਦੇ ਜਾਂ ਜਿਨ੍ਹਾਂ ਦੇ ਬਚਣ ਦੀ ਆਸ ਨਰੋਈ ਹੋਈ ਲੱਗਦੀ, ਉਹ ਉਹਨਾਂ ਨੂੰ ਲੇਲੜੀਆਂ ਕੱਢਣ ਤੇ ਪਿੱਟ ਸਿਆਪਾ ਕਰਨ ਦੇ ਬਾਵਜੂਦ ਵੀ ਕੈਂਪ ਤੋਂ ਖਾਰਜ ਕਰ ਦਿੰਦੀ ਆ। ਓਨੇ ਕੁ ਹੋਰ ਬੱਚੇ ਜਿਨ੍ਹਾਂ ਦੇ ਬਚਣ ਦੀ ਉਸ ਨੂੰ ਥੋੜ੍ਹੀ ਬਹੁਤੀ ਆਸ ਹੁੰਦੀ ਹੈ, ਉਹਨਾਂ ਨੂੰ ਦਾਖ਼ਲ ਕਰ ਲੈਂਦੀ ਆ।
ਅੱਜ ਉਸ ਨੇ 25 ਬੱਚੇ ਦਾਖਲ ਕਰਨੇ ਸਨ। 15 ਕੁਝ ਨਰੋਏ ਹੋ ਕੇ ਆਪਣੀਆਂ ਮਾਵਾਂ ਨਾਲ ਜਾ ਰਹੇ ਸਨ। 10 ਪਿਛਲੇ 2 ਹਫ਼ਤਿਆਂ ਵਿੱਚੋਂ ਉਸ ਦੇ ਹਰ ਤਰ੍ਹਾਂ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਬਰਾਂ ਬਣ ਗਏ ਸਨ। ਹੋਰ ਬੱਚੇ ਦਾਖਲ ਕਰਨ ਤੋਂ ਝਿਜਕ ਰਹੀ ਸੀ। ਸਮਾਨ ਇਸ ਵਾਰ ਬਹੁਤ ਥੋੜ੍ਹਾ ਆਇਆ ਸੀ। ਇਹ ਤਾਂ ਕੈਂਪ 'ਚ ਬਚੇ ਬੱਚਿਆਂ ਜੋਗਾ ਵੀ ਨਹੀਂ ਸੀ। ਹੋਰ ਦਾਖਲ ਕੀਤੇ ਬੱਚਿਆਂ ਦੀ ਦੇਖਭਾਲ ਉਹ ਕਿਵੇਂ ਕਰੇਗੀ? ਉਹਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਕੀ ਕਰੇ। ਕਦੇ ਸੋਚਦੀ ਕਿ ਕੈਂਪ 'ਚ ਪਹਿਲਾਂ ਹੀ ਦਾਖਲ ਬੱਚਿਆਂ ਦੀ ਚੰਗੀ ਤਰ੍ਹਾਂ ਦੇਖਭਾਲ ਕਰੇ ਤੇ ਹੋਰ ਬੱਚੇ ਦਾਖਲ ਨਾ ਕਰੇ। ਫਿਰ ਉਹਨੂੰ ਆਪਣੇ ਬੱਚੇ ਲੈ ਕੇ ਆਈਆਂ ਮਾਵਾਂ ਦਾ ਖਿਆਲ ਆਉਂਦਾ। ਉਹ ਧੁਰ ਪੈਰਾਂ ਤੱਕ ਕੰਬ ਜਾਂਦੀ। ਇਹਨਾਂ ਹੀ ਖਿਆਲਾਂ 'ਚ ਉਲਝੀ ਉਹ ਆਪਣੇ ਦੋਨਾਂ ਹੱਥਾਂ ਨਾਲ ਮੂੰਹ ਢੱਕ ਲੈਂਦੀ ਤੇ ਆਪਣੀ ਕੁਰਸੀ 'ਤੇ ਢੇਰੀ ਹੋ ਜਾਂਦੀ। ਸਿਰ ਮੇਜ਼ 'ਤੇ ਰੱਖ ਕੇ ਡੁਸਕਣ ਲੱਗਦੀ। ਬੇਬਸੀ ਤੇ ਲਾਚਾਰੀ ਦੀਆਂ ਖਰਵੀਆਂ ਛਿੱਲਰਾਂ ਨਾਲ ਪੱਛੀ ਜਾਂਦੀ। ਜ਼ਿੰਦਗੀ ਦਾ ਸੁਹੱਪਣ ਮਾਣਨ ਦੇ ਵੇਖਣ ਦੀ ਚਾਹਵਾਨ ਕ੍ਰਿਸਟੀਨਾ ਮੌਤ ਨੇ ਘੇਰ ਲਈ ਸੀ। ਜਿਸ ਪਾਸੇ ਵੀ ਨਜ਼ਰ ਮਾਰਦੀ, ਜਿਸ ਪਾਸੇ ਵੀ ਜਾਂਦੀ, ਜ਼ਿੰਦਗੀ ਮੌਤ ਦੇ ਜਬਾੜਿਆਂ 'ਚ ਜਕੜੀ ਵੇਖਦੀ। ਕੈਂਪ 'ਚ ਭੁੱਖ ਤੇ ਬਿਮਾਰੀ ਦਿਨੋਂ-ਦਿਨ ਵੱਧਦੀ ਜਾ ਰਹੀ ਸੀ। ਕੈਂਪ 'ਚ ਆਉਂਦਾ ਰਾਸ਼ਨ ਤੇ ਦਵਾਈਆਂ ਘਟਦੀਆਂ ਜਾ ਰਹੀਆਂ ਸਨ। ਕਈ ਵਾਰ ਤਾਂ ਇੱਥੋਂ ਤੱਕ ਭੱਜ ਜਾਣ ਦੀ ਵੀ ਸੋਚਣ ਲੱਗਦੀ। ਉਹਨੂੰ ਆਪਣੇ ਆਪ 'ਤੇ ਕ੍ਰੋਧ ਜਿਹਾ ਆਉਣ ਲੱਗਦਾ। ਉਹ ਹੌਸਲਾ ਹਾਰ ਬਹਿੰਦੀ। ਪਰ ਫਿਰ ਪਤਾ ਨਹੀਂ ਕਿਹੜੀ ਅਣਦਿੱਖ ਸ਼ਕਤੀ ਉਹਨੂੰ ਆ ਝੰਜੋੜਦੀ ਆ। ਉਹਦੇ ਲਿਸੇ ਹੋਏ ਵਿਸ਼ਵਾਸ ਨੂੰ ਵੰਗਾਰ ਬਣਦੀ ਆ। ਕੀ ਇਸੇ ਲਈ ਕੀਤਾ ਸੀ ਨਰਸਿੰਗ ਦਾ ਕੋਰਸ ਕਿ ਜਦੋਂ ਕਿਸੇ ਔਂਕੜ ਨਾਲ ਸਿੱਝਣਾ ਪਵੇ ਤਾਂ ਹਾਰ ਕੇ ਭੱਜ ਜਾਵੋ? ਕੀ ਇਸੇ ਲਈ ਸੋਮਾਲੀਆ ਆਈ ਸੀ ਕਿ ਤਕਲੀਫਾਂ ਤੋਂ, ਥੁੜਾਂ ਤੋਂ ਪਿੱਛਾ ਛੁਡਾਉਣ ਲਈ ਉਹਨਾਂ ਦਾ ਡਟ ਕੇ ਸਾਹਮਣਾ ਕਰਨ ਦੀ ਬਜਾਏ ਸਿਰ ਲੁਕੋ ਕੇ ਭੱਜ ਜਾਵੇ? ਉਹ ਆਪਣੀ ਹਾਰੀ ਹੋਈ ਸੋਚਣੀ ਨੂੰ ਝਿੜਕਦੀ ਤੇ ਝਟਕੇ ਨਾਲ ਇੱਕ ਹੰਭਲਾ ਮਾਰ ਕੇ ਉੱਠਦੀ, ਆਪਣੇ ਨਿੱਤ ਦੇ ਰੂਟੀਨ 'ਚ ਜਾ ਰੁੱਝਦੀ। ਅੱਜ ਵੀ ਉਹਦੀ ਇਹੋ ਜਿਹੀ ਹਾਲਤ ਸੀ। ਉਹ ਮਸਾਂ ਢਾਊ ਸੋਚਣੀ ਤੋਂ ਨਿਕਲੀ ਆ। ਉੱਠ ਕੇ ਕੈਂਪ ਅੰਦਰ ਚੱਕਰ ਲਾਉਂਦੀ ਆ। ਜਿਨ੍ਹਾਂ ਬੱਚਿਆਂ ਨੂੰ ਅੱਜ ਖਾਰਜ ਕਰਨਾ, ਉਹਨਾਂ ਨੂੰ ਇੱਕ ਵਾਰ ਫਿਰ ਪੂਰੀ ਤਰ੍ਹਾਂ ਚੈੱਕ ਕਰਦੀ ਆ। ਖਾਰਜ ਕਰਨ ਦੇ ਸਾਰੇ ਪੇਪਰ ਪੂਰੇ ਕਰਦੀ ਆ। ਆਪਣੇ ਥੱਲੇ ਕੰਮ ਕਰਦੀ ਨਰਸ ਨੂੰ ਉਹਨਾਂ ਦੀਆਂ ਮਾਵਾਂ ਨੂੰ ਸੌਂਪਣ ਦੀਆਂ ਹਿਦਾਇਤਾਂ ਦਿੰਦੀ ਹੈ। ਇਸ ਕੰਮ ਤੋਂ ਵਿਹਲੀ ਹੋ ਕੇ ਉਹ ਆਪਣੀਆਂ ਸਹਿਕਾਮੀਆਂ ਨੂੰ ਨਾਲ ਲੈ ਕੇ ਬਾਕੀ ਦੇ ਬੱਚਿਆਂ ਨੂੰ ਸਮੇਂ ਸਿਰ ਦਵਾਈਆਂ, ਵਿਟਾਮਿਨ, ਦੁੱਧ ਦੇਣ ਦੀ ਚੇਤਾਵਨੀ ਦਿੰਦੀ ਹੈ। ਹਰ ਬੱਚੇ ਦੇ ਹਿੱਸੇ ਆਉਂਦੇ ਦੁੱਧ ਦੀ ਮਿਕਦਾਰ ਹੋਰ ਘਟਾਉਣ ਲਈ ਕਹਿੰਦੀ ਆ। ਦੁੱਧ ਵਿੱਚ ਪਾਣੀ ਹੋਰ ਪਾਉਣ ਲਈ ਕਹਿੰਦਿਆਂ ਉਹਦੀ ਆਤਮਾ ਵਲੂੰਧਰੀ ਜਾਂਦੀ ਹੈ। ਗੁੱਸੇ ਦੇ ਸਿਆੜ ਉਹਦੇ ਮੱਥੇ 'ਤੇ ਹੋਰ ਡੂੰਘੇ ਹੋ ਜਾਂਦੇ ਨੇ। ਇਹ ਤਕੜੇ ਕਿਵੇਂ ਹੋਣਗੇ ਜੇ ਇਹਨਾਂ ਦੀ ਖੁਰਾਕ ਇਸ ਤਰ੍ਹਾਂ ਆਏ ਦਿਨ ਘਟਦੀ ਰਹੀ ਤਾਂ? ਉਹਦੇ ਨਾਲ ਕੰਮ ਕਰਦੀ ਸੋਮਾਲੀਅਨ ਨਰਸ ਨੇ ਇੱਕ ਕਰੂਰ ਸਵਾਲ ਉਹਦੇ ਮੂੰਹ 'ਤੇ ਖਿਲਾਰ ਦਿੱਤਾ। ਕ੍ਰਿਸਟੀਨਾ ਕੋਲ ਇਹਦਾ ਕੋਈ ਜਵਾਬ ਨਹੀਂ ਸੀ। ਉਹ ਕੁਝ ਕੁ ਪਲਾਂ ਲਈ ਖਾਮੋਸ਼ੀ ਦੀ ਬੁੱਕਲ ਮਾਰ ਗਈ।
ਫਿਰ ਹੌਲੀ-ਹੌਲੀ ਬਿਮਾਰ ਜਿਹੀ ਆਵਾਜ਼ 'ਚ ਮਸਾਂ ਕਹਿੰਦੀ, "ਤੇਰੀ ਗੱਲ ਬਿਲਕੁਲ ਠੀਕ ਆ, ਪਰ ਜੇ ਅਸੀਂ ਬਾਹਰ ਇਕੱਠੇ ਹੋਏ ਹਜੂਮ 'ਚੋਂ ਕਿਸੇ ਨੂੰ ਵੀ ਦਾਖ਼ਲ ਨਾ ਕੀਤਾ ਤਾਂ ਉਹ ਸਾਰੇ ਆਸ ਗੁਆ ਬੈਠਣਗੇ। ਟੁੱਟੀ ਆਸ ਨਾਲ ਕੋਈ ਕਿਵੇਂ ਸਾਹ ਲੈਂਦਾ, ਕਿਆਸਿਆ ਹੈ ਕਦੇ? ਕਿਵੇਂ ਜੀਂਦਾ ਕੋਈ ਨਿਆਸਰਾ ਹੋ ਕੇ?" ਕ੍ਰਿਸਟੀਨਾ ਹਜੇ ਵੀ ਆਪਣੇ ਅੰਦਰ ਇੱਕ ਆਸ ਦੀ ਚਿਣਗ ਮਘਾਈ ਰੱਖਣਾ ਚਾਹੁੰਦੀ ਸੀ। ਆਖਰ ਉਸ ਨੇ ਆਪਣੇ ਨਾਲ ਇੱਕ ਨਰਸ ਤੇ ਗੇਟ-ਕੀਪਰ ਨੂੰ ਲਿਆ ਤੇ ਗੇਟ ਤੋਂ ਬਾਹਰ ਉਡੀਕਦੀ ਭੀੜ ਵਿੱਚ ਜਾ ਵੜੀ। ਮਿੱਟੀ ਘੱਟੇ 'ਚ ਬੈਠੀਆਂ ਮਾਵਾਂ ਦੀਆਂ ਨਜ਼ਰਾਂ ਉਹ 'ਤੇ ਗੱਡੀਆਂ ਗਈਆਂ। ਉਹਨਾਂ ਦੀਆਂ ਸੁੱਕੀਆਂ ਛਾਤੀਆਂ ਨੂੰ ਚਰੂੰਡਦੇ ਬੱਚੇ ਇਹ ਸਾਰੇ ਕੁਝ ਤੋਂ ਬੇਖ਼ਬਰ ਆਪਣੇ ਆਹਰੇ ਲੱਗੇ ਰਹੇ। ਗੇਟ-ਕੀਪਰ ਤੇ ਨਰਸ ਨੇ ਆਪਣੀ ਪੂਰੀ ਵਾਹ ਲਾ ਕੇ ਸਾਰਿਆਂ ਨੂੰ ਇੱਕ ਲਾਈਨ 'ਚ ਬੈਠਿਆ ਕੀਤਾ। ਉਹ ਕੱਲੇ-ਕੱਲੇ ਬੱਚੇ ਕੋਲ ਜਾਂਦੀ, ਉਹਨੂੰ ਗਹੁ ਨਾਲ ਵੇਖਦੀ। ਉਹਨਾਂ ਦੀਆਂ ਮੀਟੀਆਂ ਅੱਖਾਂ ਖੋਲ੍ਹ ਕੇ ਉਹਨਾਂ ਵੱਲ ਝਾਕਦੀ, ਸੁੱਕੀਆਂ ਛਿੱਟੀਆਂ ਬਾਹਾਂ ਫੜ-ਫੜ ਨਬਜ਼ਾਂ ਟੋਂਹਦੀ। ਜਿਸ ਬੱਚੇ ਦੇ ਠੀਕ ਹੋਣ ਦੀ ਉਹਨੂੰ ਮਾੜੀ-ਮੋਟੀ ਵੀ ਆਸ ਹੁੰਦੀ, ਉਹਦੀ ਮਾਂ ਨੂੰ ਬੱਚੇ ਨੂੰ ਗੇਟ ਅੰਦਰ ਲੈ ਜਾਣ ਦਾ ਇਸ਼ਾਰਾ ਕਰਦੀ। ਮਾਂ ਦੀਆਂ ਅੱਖਾਂ 'ਚ ਬੇਪਨਾਹ ਸ਼ੁਕਰਾਨਾ ਸਿਮ ਆਉਂਦਾ। ਗੇਟ ਅੰਦਰ ਜਾਣ ਦੀ ਅਹਿਮੀਅਤ ਦਾ ਸਭ ਨੂੰ ਪਤਾ ਸੀ। ਗੇਟ ਅੰਦਰ ਜ਼ਿੰਦਗੀ ਦਾ ਵਰਦਾਨ ਮਿਲਦਾ ਸੀ। ਸਾਹ ਲੈਂਦੇ ਰਹਿਣ ਦੀ ਖੁਸ਼ੀ ਭਰੀ ਤਸੱਲੀ ਮਿਲਦੀ ਸੀ। ਜਿਨ੍ਹਾਂ ਦੇ ਕੋਲੋਂ ਉਹ ਗੁਜ਼ਰ ਜਾਂਦੀ, ਉਹਨਾਂ ਦੀਆਂ ਲੇਲੜੀਆਂ ਉਹਨੂੰ ਰਾਤਾਂ ਤੱਕ ਸੌਣ ਨਾ ਦਿੰਦੀਆਂ। ਉਹਨਾਂ ਦੀ ਆਪਣੇ ਬੱਚਿਆਂ ਲਈ ਬੇਵਸੀ ਉਹਦੀ ਵਿਚਰਨ ਵਿੱਚ ਇੱਕ ਭੁਚਾਲ ਜਿਹਾ ਲਿਆ ਰੱਖਦੀ। ਉਹ ਆਪਣਾ ਫਰਜ਼ ਨਿਭਾਉਂਦੀ ਆਪਣੀ ਸੋਚ ਮੁਤਾਬਕ ਆਪਣਾ ਰੂਟੀਨ ਪੂਰਾ ਕਰੀ ਜਾ ਰਹੀ ਸੀ। ਜਿਨ੍ਹਾਂ ਬੱਚਿਆਂ ਨੂੰ ਗੇਟ ਦੇ ਅੰਦਰ ਨਹੀਂ ਸੀ ਭੇਜ ਰਹੀ, ਉਸ ਨੂੰ ਮਹਿਸੂਸ ਹੁੰਦਾ ਕਿ ਉਹ ਉਹਨਾਂ ਨੂੰ ਮੌਤ ਦੀ ਸਜ਼ਾ ਦੇ ਰਹੀ ਆ। ਜ਼ਿੰਦਗੀ ਨੂੰ ਹੱਸਦੀਆਂ ਰੁੱਤਾਂ ਦੇ ਬੂਹਿਆਂ 'ਤੇ ਅੰਗੜਾਈਆਂ ਲੈਂਦਿਆਂ ਵੇਖਣ ਦੀ ਚਾਹਵਾਨ ਕ੍ਰਿਸਟੀਨਾ ਅੱਜ ਮੌਤਾਂ ਪਰੋਸ ਰਹੀ ਸੀ। ਪਹਿਲੀ ਵਾਰ ਉਹਨੂੰ ਇੱਥੇ ਇਸ ਕੈਂਪ 'ਚ ਆ ਕੇ ਅਹਿਸਾਸ ਹੋਇਆ ਕਿ ਮੌਤ ਜ਼ਿੰਦਗੀ ਦੇ ਕਿੰਨੀ ਨੇੜੇ ਆ। ਜ਼ਿੰਦਗੀ ਮੌਤ, ਮੌਤ ਜ਼ਿੰਦਗੀ, ਕਿੰਨੀਆਂ ਕੋਲ-ਕੋਲ ਹਨ, ਕਿੰਨੀਆਂ ਦੂਰ-ਦੂਰ ਵੀ। ਕ੍ਰਿਸਟੀਨਾ ਨੂੰ ਕੀ ਪਤਾ ਸੀ ਕਿ ਉਹਨੂੰ ਅਦਾਲਤ ਵੀ ਬਣਨਾ ਪਵੇਗਾ, ਮੌਤ ਦੀਆਂ ਸਜ਼ਾਵਾਂ ਵੀ ਸੁਣਾਉਣੀਆਂ ਪੈਣਗੀਆਂ। ਉਹਨੂੰ ਜੱਜ ਤੇ ਜਿਊਰੀ ਆਪੇ ਬਣਨਾ ਪਵੇਗਾ। ਉਹ ਤਾਂ ਜ਼ਿੰਦਗੀ ਦੀ ਵਕੀਲ ਬਣ ਕੇ ਆਈ ਸੀ। ਕਈ ਵਾਰ ਤਾਂ ਉਸ ਨੂੰ ਇਹੋ ਜਿਹੀ ਹਾਲਤ ਵਿੱਚ ਆਪਣੇ ਆਪ ਤੋਂ ਘਿਰਣਾ ਜਿਹੀ ਵੀ ਹੋਣ ਲੱਗਦੀ। ਜ਼ਿੰਦਗੀ ਬਖਸ਼ਣ ਵਾਲੇ ਹੱਥ ਹੁਣ ਮੌਤਾਂ ਵੀ ਪਰੋਸ ਰਹੇ ਨੇ। ਉਹ ਸਾਰਾ ਕੁਝ ਇੱਕ ਰੋਬੋਟ ਵਾਂਗ ਕਰੀ ਜਾ ਰਹੀ ਸੀ, ਜਿਹਨੂੰ ਚਾਬੀ ਦੇ ਕੇ ਚਲਾਇਆ ਗਿਆ ਹੋਵੇ। ਹਰ ਬੱਚੇ ਦੀਆਂ ਅੱਖਾਂ ਖੋਲ੍ਹਦੀ, ਨਬਜ਼ ਟੋਂਹਦੀ, ਧੜਕਣ ਚੈੱਕ ਕਰਦੀ, ਉਹਦੀ ਮਾਂ ਵੱਲ ਕਦੇ-ਕਦੇ ਮਾੜਾ-ਮਾੜਾ ਵੇਖਦੀ। ਜਦੋਂ ਬੱਚੇ ਨੂੰ ਕੈਂਪ ਅੰਦਰ ਭੇਜਦੀ ਤਾਂ ਉਹਦੀ ਮਾਂ ਨੂੰ ਵੀ ਧਲਾਸੇ ਭਰੀ ਤੱਕਣੀ ਨਾਲ ਵੇਖਦੀ ਤੇ ਮਾਂ ਦੀਆਂ ਅੱਖਾਂ 'ਚ ਚਮਕ ਤੇ ਖੁਸ਼ੀ ਵੇਖਦੀ।
ਤਾਂ ਆਪ ਵੀ ਸਾਰੀ ਦੀ ਸਾਰੀ ਸਰਸਾਰੀ ਜਾਂਦੀ। ਇੱਥੇ ਕੈਂਪ 'ਚ ਆ ਕੇ ਬੱਚਿਆਂ ਦੀ ਦੇਖਭਾਲ ਕਰਨ ਦਾ ਸਾਰਾ ਇਵਜ਼ਾਨਾ ਉਹਨੂੰ ਮਿਲ ਜਾਂਦਾ। ਸ਼ਾਇਦ ਇਹੋ ਜਿਹੇ ਕੁਝ ਪਲ ਸਨ ਜਿਹੜੇ ਉਹਨੂੰ ਇੱਥੇ ਨੂੜੀ ਬੈਠੇ ਸਨ, ਨਹੀਂ ਤਾਂ ਉਹ ਚਿਰਾਂ ਦੀ ਇਸ ਨਿਰਾਸ਼ ਤੇ ਤਰਸਯੋਗ ਹਾਲਤ ਤੋਂ ਭੱਜ ਗਈ ਹੁੰਦੀ। ਕੀ ਕਸੂਰ ਆ ਇਹਨਾਂ ਬੱਚਿਆਂ ਦਾ? ਸਵਾਲ ਬਾਰ-ਬਾਰ ਉਹਦੀ ਸੋਚ ਦੀ ਸਰਦਲ ਤੇ ਆਣ ਨੱਪਦਾ। ਉਹ ਲੁੱਚੀ ਸਿਆਸਤ ਤੇ ਖਿਝਦੀ, ਬਦਮਾਸ਼ ਸਿਆਸੀ ਢਾਂਚੇ ਨੂੰ ਨਫ਼ਰਤ ਨਾਲ ਦੁਰਕਾਰਦੀ, ਹਿਫਾਜ਼ਤ ਕਰਨ ਆਏ ਅਮਰੀਕੀ ਸਿਪਾਹੀਆਂ ਦੀਆਂ ਸੁਣੀਆਂ ਕਰਤੂਤਾਂ ਬਾਰੇ ਸੋਚਦੀ, ਸਾਰੀ ਦੀ ਸਾਰੀ ਹਲੂਣੀ ਜਾਂਦੀ। ਐਵੇਂ ਹੀ ਚੈੱਕ ਕਰਦੀ ਕਰਦੀ ਉਹ ਕਾਨੂ ਦੇ ਕੋਲ ਪਹੁੰਚੀ ਆ। ਕਾਨੂ ਇੱਕ ਵਾਰ ਪਹਿਲਾਂ ਵੀ ਆਇਆ, ਪਰ ਉਹਨੇ ਮੋੜ ਦਿੱਤਾ ਸੀ ਕਿਉਂਕਿ ਉਹਦੇ ਬਾਬੇ ਨੇ ਉਹਦੀ ਉਮਰ 10 ਸਾਲਾਂ ਤੋਂ ਉੱਤੇ ਦੱਸੀ ਸੀ। ਇਹ ਕੈਂਪ 10 ਸਾਲਾਂ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੀ। ਕ੍ਰਿਸਟੀਨਾ ਨੇ ਕਾਨੂ ਤੇ ਉਹਦੇ ਬਾਬੇ ਨੂੰ ਪਛਾਣ ਲਿਆ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਕਿ ਇਹਦੀ ਉਮਰ ਵੱਡੀ ਆ ਤੇ ਮੈਂ ਇਹਨੂੰ ਇਸ ਕੈਂਪ 'ਚ ਦਾਖਲ ਨਹੀਂ ਕਰ ਸਕਦੀ। ਇਸ ਦੀ ਉਮਰ ਦੇ ਬੱਚਿਆਂ ਲਈ ਮੋਗਾਡਿਸੂ ਕੈਂਪ ਹੈਗਾ, ਇਹਨੂੰ ਉੱਥੇ ਲੈ ਜਾ। ਮੈਨੂੰ ਇਹਦੀ ਉਮਰ ਦਾ ਭੁਲੇਖਾ ਲੱਗ ਗਿਆ ਸੀ, ਇਹ ਹਾਲੀ 10 ਸਾਲਾਂ ਦਾ ਨਹੀਂ ਹੋਇਆ। ਕਾਨੂ ਦੇ ਬਾਬੇ ਨੇ ਲੇਲੜੀ ਜਿਹੀ ਕੱਢਿਆ ਤੇ ਮਸਾਂ ਕਿਹਾ। ਮਤਲਬ? ਉਸ ਦਿਨ ਤਾਂ ਤੂੰ ਕਹਿੰਦਾ ਸੀ ਕਿ ਇਹਦੀ ਉਮਰ 10 ਤੋਂ ਵੱਡੀ ਆ, ਕ੍ਰਿਸਟੀਨਾ ਨੇ ਗੁੱਸੇ 'ਚ ਕਿਹਾ। ਉਹਨੂੰ ਅਹਿਸਾਸ ਹੋਇਆ ਕਿ ਇਹ ਬੁੱਢਾ ਕਾਨੂ ਨੂੰ ਇਸ ਕੈਂਪ 'ਚ ਦਾਖਲ ਕਰਾਉਣ ਲਈ ਝੂਠ ਬੋਲ ਰਿਹਾ। ਉਹ ਅਜੇ 10 ਸਾਲਾਂ ਦਾ ਨਹੀਂ ਹੋਇਆ। ਜਿਸ ਦਿਨ ਅਮਰੀਕਨ ਫੌਜੀ ਇਹਦੀ ਮਾਂ ਨੂੰ ਸੁੱਤਿਆਂ ਉਠਾਲ ਕੇ ਲੈ ਗਏ ਸੀ, ਉਦੋਂ ਤਾਂ ਇਹ 7 ਸਾਲਾਂ ਦਾ ਵੀ ਨਹੀਂ ਸੀ ਹੋਇਆ। ਉਸ ਵਾਰਦਾਤ ਨੂੰ ਤਾਂ ਹਜੇ 2 ਸਾਲ ਵੀ ਨਹੀਂ ਹੋਏ, 2 ਸਿਆਲ ਵੀ ਨਹੀਂ ਗੁਜ਼ਰੇ। ਉਹ ਆਪਣੀਆਂ ਆਕੜੀਆਂ ਵਰਦੀਆਂ 'ਚ ਆਏ ਤੇ ਇਹਦੀ ਮਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਸੀ। ਮੇਰੇ ਪੁੱਤ ਨੇ ਜਦੋਂ ਉਹਨਾਂ ਦੀ ਹਰਕਤ ਦਾ ਵਿਰੋਧ ਕੀਤਾ ਤਾਂ ਉਹਨੂੰ ਵੀ ਜ਼ਬਰਦਸਤੀ ਤੋਰ ਲਿਆ ਉਹਨਾਂ ਨੇ। ਉਹਦੀ ਲਾਸ਼ ਤਾਂ ਦੂਜੇ ਦਿਨ ਸਾਡੇ ਪਿੰਡ ਦੀ ਹੱਦ ਅੰਦਰ ਹੀ ਮਿਲ ਗਈ ਸੀ। ਇਹਦੇ ਪਿਓ ਨੇ ਬਥੇਰਾ ਝਗੜਾ ਕੀਤਾ ਸੀ। ਕਾਨੂ ਦੀ ਮਾਂ ਦਾ ਕੀ ਕਸੂਰ ਆ? ਜੇ ਮੇਰੇ ਤੇ ਕੋਈ ਸ਼ੱਕ ਆ ਤਾਂ ਮੈਨੂੰ ਲੈ ਚੱਲੋ। ਮੈਂ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਨੂੰ ਤਿਆਰ ਆ। ਇਹਦਾ ਕੀ ਕਸੂਰ ਆ? ਸਾਨੂੰ ਮਾਰਨ ਆਏ ਵੈਰੀਆਂ ਨਾਲ ਲੜਨ ਲਈ ਮੈਂ ਹੀ ਪਿੰਡ ਦੇ ਜਵਾਨਾਂ ਨੂੰ ਲਾਮਬੰਦ ਕੀਤਾ। ਇਹਦਾ ਕਸੂਰ ਵੀ ਆ। ਇਹ ਤਾਂ ਤੇਰੀ ਤੀਵੀਂ ਆ ਤੇ ਦੂਜੀ ਸੋਹਣੀ ਤੇ ਜਵਾਨ ਆ। ਸਾਨੂੰ 8 ਮਹੀਨੇ ਹੋ ਗਏ ਅਮਰੀਕਾ ਤੋਂ ਆਇਆਂ, ਆਪਣੀਆਂ ਜਨਾਨੀਆਂ ਤੇ ਗਰਲਫਰੈਂਡਾਂ ਤੋਂ ਬਿਨਾਂ ਰਹਿੰਦਿਆਂ, ਤੁਹਾਡੀ ਮਦਦ ਕਰਦਿਆਂ, ਤੁਹਾਨੂੰ ਤੁਹਾਡੇ ਹੀ ਭਰਾਵਾਂ ਦੀਆਂ ਗੋਲੀਆਂ ਤੋਂ ਬਚਾਉਂਦਿਆਂ। ਤੁਹਾਨੂੰ ਵੀ ਸਾਡੀ ਸੇਵਾ ਕਰਨੀ ਚਾਹੀਦੀ ਆ, ਸਾਡੀਆਂ ਲੋੜਾਂ ਦਾ ਧਿਆਨ ਰੱਖਣਾ ਚਾਹੀਦਾ। ਅਸੀਂ ਸਮਝ ਗਏ ਕਿ ਇਹਦਾ ਕੀ ਹਸ਼ਰ ਹੋਣਾ। ਮੇਰੇ ਪੁੱਤ ਨੇ ਉਹਨੂੰ ਉਹਨਾਂ ਦਰਿੰਦਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ ਆ ਤੇ ਉਹ ਇੱਕ ਕਾਰਤੂਸ ਵਿੱਚ ਸਿਮਟ ਗਿਆ ਹੋਣਾ ਤੇ ਉਹ ਫਿਰ ਘਰ ਨਹੀਂ ਪਰਤੀ।
ਉਹ ਬੜੀ ਅਣਖੀ ਕੁੜੀ ਸੀ। ਪਤਾ ਨਹੀਂ ਉਹ ਕਿਸ ਖੂਹ ਖਾਤੇ 'ਚ ਪਈ ਹੋਊ, ਪਰ ਉੜਦੀ ਉੜਦੀ ਖ਼ਬਰ ਮਿਲੀ ਸੀ ਕਿ ਉਹਨਾਂ ਅਮਰੀਕਨਾਂ 'ਚੋਂ ਇੱਕ ਵੀ ਉਸ ਦੀ ਜਵਾਨੀ ਨੂੰ ਮਾਣ ਨਹੀਂ ਸੀ ਸਕਿਆ। ਮੈਥੋਂ ਕਾਨੂ ਦੀ ਉਮਰ ਦੱਸਣ 'ਚ ਉਸ ਦਿਨ ਗਲਤੀ ਹੋ ਗਈ ਸੀ। ਕ੍ਰਿਸਟੀਨਾ ਬੁੱਤ ਬਣੀ ਸਾਰਾ ਕੁਝ ਸੁਣਦੀ ਰਹੀ। ਉਹਨੂੰ ਇਉਂ ਮਹਿਸੂਸ ਹੋਇਆ ਕਿ ਉਸ ਦਿਨ ਅਮਰੀਕਨ ਫੌਜਾਂ ਨੇ ਕਾਨੂ ਦੀ ਮਾਂ ਦਾ ਨਹੀਂ, ਸਗੋਂ ਉਹਦਾ ਰੇਪ ਕੀਤਾ ਹੋਵੇ। ਇੰਨਾ ਹੀ ਉਥਲ-ਪੁਥਲ ਹੋਏ ਖਿਆਲਾਂ ਵਿੱਚ ਕਿੰਨਾ ਚਿਰ ਬਿਨਾਂ ਕੁਝ ਕਿਹਾ ਉਹਨਾਂ ਕੋਲ ਬੈਠੀ ਰਹੀ। ਆਖਰ ਉਹਨੇ ਜੇਰਾ ਇਕੱਠਾ ਕੀਤਾ ਤੇ ਕਾਨੂ ਨੂੰ ਚੈੱਕ ਕਰਨ ਲੱਗ ਪਈ। ਉਹਦੀ ਨਬਜ਼ ਟੋਹੀ, ਅੱਖਾਂ ਪੁੱਟ ਕੇ ਵੇਖੀਆਂ। ਕਾਨੂ ਨੇ ਵੀ ਪੂਰਾ ਜ਼ੋਰ ਲਾ ਕੇ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖਣ ਦੀ ਕੋਸ਼ਿਸ਼ ਕੀਤੀ। ਕ੍ਰਿਸਟੀਨਾ ਨੇ ਇੱਕ ਵਾਰ ਫਿਰ ਕਾਨੂ ਨੂੰ ਗਹੁ ਨਾਲ ਵੇਖਦਿਆਂ ਇੱਕ ਡੂੰਘਾ ਹੌਕਾ ਲਿਆ। "ਬਹੁਤ ਦੇਰ ਹੋ ਗਈ ਆ ਬਾਬਾ ਜੀ।" ਕਹਿੰਦਿਆਂ ਕ੍ਰਿਸਟੀਨਾ ਜਿਉਂ ਹੀ ਉਹਨਾਂ ਕੋਲੋਂ ਉੱਠਣ ਲੱਗੀ ਤਾਂ ਕਾਨੂ ਨੇ ਮਿਟ-ਮਿਟ ਜਾਂਦੀਆਂ ਉਦਾਸ ਨਜ਼ਰਾਂ ਨਾਲ ਉਸ ਵੱਲ ਵੇਖਿਆ ਤੇ ਉਹਦੇ ਚਿੱਟੇ ਕੋਟ ਦੀ ਇੱਕ ਕੰਨੀ ਆਪਣੇ ਹੱਥਾਂ 'ਚ ਘੁੱਟ ਲਈ ਤੇ ਅੱਖਾਂ ਮੀਟ ਲਈਆਂ। ਅੱਖਾਂ ਜਿਹੜੀਆਂ ਫਿਰ ਕਦੇ ਨਾ ਖੁੱਲ੍ਹੀਆਂ। ਸਾਹਾਂ ਦੀ ਭੁੱਬਲ 'ਚ ਇੱਕ ਚਿਣਗ, ਜਿਸ ਆਸ 'ਤੇ ਮਘਦੀ ਰਹੀ ਸੀ, ਉਹ ਆਸ ਟੁੱਟਣ ਦੀ ਸੀਤ ਹੋ ਗਈ। ਕ੍ਰਿਸਟੀਨਾ ਨੇ ਇੱਕ ਸਰਦ ਹੌਕਾ ਭਰਿਆ ਤੇ ਆਪਣੀਆਂ ਸਿੱਲ੍ਹੀਆਂ ਅੱਖਾਂ ਲੁਕਾਉਂਦੀ ਹੋਈ ਕਾਹਲੇ-ਕਾਹਲੇ ਕਦਮੀਂ ਕੈਂਪ ਦੇ ਗੇਟ ਤੋਂ ਲੰਘ ਆਈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।